ਮੇਰੇ ਯੀਸ਼ੂ ਤੁਹਾਡਾ ਧੰਨਵਾਦ। ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਬਜ਼ੁਰਗਾਂ ਤੱਕ ਸਭਨਾਂ ਦੇ ਉੱਤੇ ਤੁਹਾਡੀ ਦਇਆ, ਤੁਹਾਡੀ ਕਿਰਪਾ ਹੋ ਗਈ ਹੈ। ਮੇਰੇ ਯੀਸ਼ੂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੁਹਾਡੇ ਨਾਮ ਦੀ ਮਹਿਮਾ ਹੋ। ਯਹੋਵਾ ਜਿਰੇ ਤੁਹਾਡਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਖੁਦਾਵੰਦ ਖੁਦਾ ਜੀ ਤੁਹਾਡਾ ਧੰਨਵਾਦ ਹੋ। ਯਹੋਵਾ ਨਾਸਰੀ ਤੁਹਾਡੇ ਨਾਮ ਦੀ ਮਹਿਮਾ ਮੇਰੇ ਪ੍ਰਭੂ ਪਿਤਾ ਪਰਮੇਸ਼ਰ ਪ੍ਰਭੂ ਯੀਸ਼ੂ ਨਾਸਰੀ। ਅੱਜ ਜੋ ਪਿਤਾ ਪਰਮੇਸ਼ਰ ਪਵਿੱਤਰ ਬਾਣੀ ਤੁਹਾਡੇ ਦਾਸ ਦੇ ਦੁਆਰਾ ਸੁਬਹ ਦੇ ਵਕਤ ਉਚਾਰਨ ਕੀਤੀ ਜਾ ਰਹੀ ਹੈ ਮੇਰੇ ਪ੍ਰਭੂ ਜੀ, ਅੱਜ ਦੀ ਬਾਣੀ ਦਾ ਪੜ੍ਹਿਆ ਜਾਣਾ, ਸੁਣਿਆ ਜਾਣਾ, ਸੁਣਾਇਆ ਜਾਣਾ, ਸੌ ਗੁਣਾ ਬਰਕਤ ਦਾ ਵਸੀਲਾ ਬਣੇ ਮੇਰੇ ਖੁਦਾ, ਤੁਹਾਡਾ ਧੰਨਵਾਦ। ਜਿਹਨੇ ਭੈਣ ਭਰਾ ਪ੍ਰਭੂ ਜੀ ਅੱਜ ਦੇ ਵਚਨਾਂ ਨੂੰ ਸੁਣਨ ਮੇਰੇ ਪ੍ਰਭੂ ਜੀ ਔਰ ਲੋਕ ਬਰਕਤ ਪਾਉਣ ਮੇਰੇ ਪਿਤਾ, ਤੁਹਾਡਾ ਧੰਨਵਾਦ ਕਰਦੀ ਯੀਸ਼ੂ ਨਾਸਰੀ। ਤੁਹਾਡੇ ਨਾਮ ਦੀ ਤਾਰੀਫ ਹੋ, ਤੁਹਾਡੇ ਨਾਮ ਦੀ ਮਹਿਮਾ ਮੇਰੇ ਪਿਤਾ ਪਰਮੇਸ਼ਰ ਜੀ। ਤੁਸੀਂ ਆਪਣੀ ਦਇਆ, ਆਪਣੀ ਕਿਰਪਾ ਕਰ ਦਿੱਤੀ ਹੈ, ਸਭ ਕੁਛ ਆਪਣੇ ਪਵਿੱਤਰ ਹੱਥਾਂ ਦੇ ਵਿੱਚ ਲੈ ਲਿਆ ਯੀਸ਼ੂ, ਤੁਹਾਡਾ ਧੰਨਵਾਦ ਕਰਦੇ ਹਾਂ, ਮੰਗਦੇ ਤੁਹਾਡੇ ਪਾਕ ਔਰ ਪਵਿੱਤਰ ਨਾਮ ਦਾ ਵਸੀਲਾ ਦੇ ਕੇ, ਆਮੀਨ।
ਤਾਰੀਫ, ਹਾਲੇਲੂਇਆ, ਹਾਲੇਲੂਇਆ। ਮਸੀਹ ਵਿੱਚ ਸਭ ਕੋ ਜੈ ਮਸੀਹ ਦੀ। ਆਓ ਪਰਮੇਸ਼ਰ ਦੇ ਪਾਕ ਕਲਾਮ ਦਾ ਕੁਝ ਹਿੱਸਾ ਪੜ੍ਹਾਂਗੇ ਕਿ ਕਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਬਚਾਉਣ ਲਈ ਇੰਤਜ਼ਾਮ ਕੀਤਾ। ਹਰੇਕ ਨੂੰ ਹਰੇਕ ਨੂੰ ਬਚਾਉਣ ਵਾਸਤੇ ਪਰਮੇਸ਼ਵਰ ਨੇ ਮੁਕਤੀ ਦਾ ਇੰਤਜ਼ਾਮ ਕੀਤਾ ਕਿ ਮਰੀਅਮ ਤੇ ਯੂਸੁਫ ਨੂੰ ਚੁਣਿਆ।
ਔਰ ਸ਼ਬਦ ਦੇਹਧਾਰੀ ਹੋਇਆ। ਧੰਨ ਧੰਨ ਮਰੀਅਮ ਪਾਕ ਕੁਵਾਰੀ ਤੇ ਧੰਨ ਧੰਨ ਉਹਦਾ ਜਾਇਆ। ਥੋੜ੍ਹੀ ਜਿਹੀ ਆਵਾਜ਼ ਆਵਾਜ਼ ਥੋੜ੍ਹੀ ਜਿਹੀ ਘੱਟ ਕਰਿਓ। ਹਾਲੇਲੂਇਆ। ਧੰਨ ਧੰਨ ਮਰੀਅਮ ਪਾਕ ਕੁਵਾਰੀ, ਧੰਨ ਧੰਨ ਉਹਦਾ ਜਾਇਆ ਜਿਹਨੂੰ ਉਹਨੇ ਜਨਮ ਦਿੱਤਾ। ਪੂਰੀ ਦੁਨੀਆ ਵਿੱਚੋਂ ਮਰੀਅਮ ਤੇ ਯੂਸੁਫ ਚੁਣੇ ਗਏ। ਪੂਰੀ ਦੁਨੀਆ ਚੋਂ ਚੋਣ। ਤੁਸੀਂ ਦਸ ਬੰਦਿਆਂ 'ਚ ਤੁਹਾਡਾ ਕਿਤੇ ਨਾਮ ਉਹ ਪਹਿਲੇ ਨੰਬਰ ਤੇ ਆ ਜਾਏ ਤੇ ਤੁਸੀਂ ਆਪਣੇ ਆਪ ਨੂੰ ਮਹਾਨ ਸਮਝਦੇ ਜੇ। ਮਰੀਅਮ ਤੇ ਯੂਸੁਫ ਕਿੰਨੇ ਮਹਾਨ ਨੇ ਪੂਰੀ ਦੁਨੀਆ ਵਿੱਚੋਂ। ਪੂਰੀ ਦੁਨੀਆ ਵਿੱਚੋਂ ਉਹਨਾਂ ਨੂੰ ਚੁਣਿਆ, ਵੱਖ ਕੀਤਾ ਆਪਣੇ ਕੰਮ ਨੂੰ ਪੂਰਾ ਕਰਨ ਵਾਸਤੇ। ਜਦੋਂ ਅਸੀਂ ਪਰਮੇਸ਼ਵਰ ਦੇ ਪਾਕ ਕਲਾਮ ਨੂੰ ਵੇਖਦੇ ਹਾਂ ਤੇ ਇਹ ਸਭ ਕੁਝ ਇਸ ਲਈ ਹੋਇਆ ਕਿ ਨਬੀ ਦੀ ਗੱਲ ਨਬੀ ਦੀ ਗੱਲ ਪੂਰੀ ਹੋਵੇ। ਕੋਈ ਕੰਮ ਨੂੰ ਪੂਰਾ ਕਰਨ ਵਾਸਤੇ ਸਾਨੂੰ ਕੋਈ ਬੰਦਾ ਚੁਣਨਾ ਪੈਣਾ ਜਿਹੜਾ ਇਸ ਕੰਮ ਨੂੰ ਪੂਰਾ ਕਰੇ। ਪਰਮੇਸ਼ਵਰ ਨੇ ਧਰਤੀ ਉੱਤੇ ਨਿਗਾਹ ਮਾਰੀ, ਮਰੀਅਮ ਤੇ ਯੂਸੁਫ ਨੂੰ ਚੁਣਿਆ ਔਰ ਉਹਨਾਂ ਨੂੰ ਧਰਮੀ ਪਾਇਆ, ਸ਼ੁੱਧ ਪਾਇਆ। ਉਨੀ ਦਿਨੀ ਲੂਕਾ ਦੀ ਇੰਜੀਲ ਦੋ ਅਧਿਆਏ, ਉਨੀ ਦਿਨੀ ਇਉਂ ਹੋਇਆ ਕਿ ਕੈਸਰੀਆ ਅਗੌਤੁਸ ਕੋਲੋਂ ਹੁਕਮ ਨਿਕਲਿਆ। ਕੈਸਰੀਆ ਕੈਸਰ ਦੇ ਵਿੱਚ ਅਗੌਤੁਸ ਰਾਜਾ ਰਾਜ ਕਰਦਾ ਆ ਔਰ ਪਹਿਲੀ ਮਰਦਮਸ਼ੁਮਾਰੀ ਦਾ ਹੁਕਮ ਨਿਕਲਿਆ। ਪਰਮੇਸ਼ਵਰ ਨੇ ਮਰੀਅਮ ਤੇ ਯੂਸੁਫ ਨੂੰ ਉੱਥੇ ਪਹੁੰਚਾਇਆ ਕਿੱਦਾਂ? ਬੜਾ ਇੱਕ ਅਹਿਮ ਹਿੱਸਾ ਆ। ਮਰੀਅਮ ਤੇ ਯੂਸੁਫ ਉੱਥੇ ਪਹੁੰਚੇ ਕਿੱਦਾਂ? ਉਹਨਾਂ ਦਾ ਯਰੂਸ਼ਲਮ ਵੱਲ ਜਾਣਾ ਕੋਈ ਇਰਾਦਾ ਵੀ ਨਹੀਂ ਸੀ, ਕਦੀ ਦਿਲ 'ਚ ਖਿਆਲ ਵੀ ਨਹੀਂ ਆਇਆ ਹੋਏਗਾ, ਪਰ ਉਹ ਵੀ ਉਨੀ ਦਿਨੀ ਜਦੋਂ ਮਰੀਅਮ ਗਰਭਵਤੀ ਸੀ।
ਅਗਸਤੁਸ ਦੇ ਕੋਲੋਂ ਹੁਕਮ ਨਿਕਲਿਆ ਜੋ ਸਾਰੀ ਦੁਨੀਆ ਦੀ ਮਰਦਮਸ਼ੁਮਾਰੀ ਹੋਵੇ, ਗਿਣੀ ਜਾਵੇ। ਪਹਿਲੀ ਵਾਰੀ ਪਹਿਲੀ ਵਾਰੀ ਜਦੋਂ ਮਰਦਮਸ਼ੁਮਾਰੀ ਦਾ ਹੁਕਮ ਨਿਕਲਿਆ ਤੇ ਸਾਰਿਆਂ ਨੂੰ ਜਾਣਾ ਪਿਆ ਯਰੂਸ਼ਲਮ ਵਿੱਚ ਆਪਣਾ ਆਪਣਾ ਨਾਮ ਦਰਜ ਕਰਾਉਣ ਵਾਸਤੇ, ਨਾਗਰਿਕਤਾ ਲੈਣ ਵਾਸਤੇ। ਹਾਲੇਲੂਇਆ। ਪਰਮੇਸ਼ਵਰ ਨੇ ਕਿੱਦਾਂ ਇਹ ਸਮਾਂ ਬਣਾਇਆ, ਕਿੱਦਾਂ ਰਾਜੇ ਨੂੰ ਇਸਤੇਮਾਲ ਕੀਤਾ। ਕਿਸੇ ਹੋਰ ਦਾ ਹੁਕਮ ਹੁੰਦਾ। ਇਸ ਕਰਕੇ ਪਰਮੇਸ਼ਵਰ ਦੀ ਬਾਣੀ ਕਹਿੰਦੀ ਆ ਕਿ ਗੌਰਮੈਂਟਾਂ ਦੇ ਅਧੀਨ ਰਹਿਣਾ ਚਾਹੀਦਾ, ਕਿਉਂਕਿ ਗੌਰਮੈਂਟ ਪਰਮੇਸ਼ਵਰ ਵੱਲੋਂ। ਹਾਲੇਲੂਇਆ। ਸਾਰੀ ਦੁਨੀਆ ਦੀ ਮਰਦਮਸ਼ੁਮਾਰੀ ਹੋਵੇ। ਇਹ ਪਹਿਲੀ ਮਰਦਮਸ਼ੁਮਾਰੀ ਸੀ ਜੋ ਸੂਰੀਆ ਦੇ ਹਾਕਮ ਕੁਰਨੇਲੀਅਸ ਦੇ ਸਮੇਂ ਵਿੱਚ ਕੀਤੀ ਗਈ। ਭਾਈ ਭੈਣੋ, ਜੇ ਰਾਜੇ ਦਾ ਹੁਕਮ ਆ ਤੇ ਜਾਣਾ ਪੈਣਾ, ਇਨਕਾਰ ਕੋਈ ਨਹੀਂ। ਔਰ ਸਭ ਲੋਕ ਉੱਥੇ ਗਏ। ਜਦੋਂ ਸਭ ਲੋਕ ਉੱਥੇ ਗਏ ਤੇ ਉਸ ਏਰੀਏ ਦੇ ਵਿੱਚ ਬਹੁਤ ਸਾਰੇ ਲੋਕ ਬਾਹਰਲੀ ਸਾਈਡਾਂ ਤੋਂ ਆ ਗਏ। ਉਹਨਾਂ ਨੇ ਰਹਿਣ ਸਥਾਨ ਦਾ ਇੰਤਜ਼ਾਮ ਕਰ ਲਿਆ ਪਹਿਲਾਂ ਹੀ ਆਣ ਕੇ, ਕਿਉਂਕਿ ਪਤਾ ਸੀ ਕਿ ਜਦੋਂ ਸਾਰੇ ਲੋਕ ਉੱਥੇ ਜਾਣੇ ਨੇ ਤੇ ਫਿਰ ਉੱਥੇ ਜਗ੍ਹਾ ਮਿਲਣੀ ਨਹੀਂ ਹੈ। ਮਰੀਅਮ ਤੇ ਯੂਸੁਫ ਵੀ ਗਏ। ਉਨੀ ਦਿਨੀ ਉਨੀ ਦਿਨੀ ਮਰੀਅਮ ਦੇ ਜਨਮ ਦੇ ਦਿਨ ਵੀ ਪੂਰੇ ਹੋ ਗਏ। ਹੋਰ ਵੀ ਬੱਚੇ ਉੱਥੇ ਜਨਮੇ ਹੋਣਗੇ, ਪਰ ਬਾਲਕ ਯੀਸ਼ੂ ਜਿਹੜਾ ਸੀ ਉਹ ਸ਼ਬਦ ਦੇਹਧਾਰੀ ਹੋ ਕੇ ਆਇਆ ਸੀ। ਮਰੀਅਮ ਨੂੰ ਸੁਨੇਹਾ ਦਿੱਤਾ ਗਿਆ ਸੀ। ਮਰੀਅਮ ਨੇ ਕਿਹਾ, ਇਹ ਕਿੱਦਾਂ ਹੋਵੇਗਾ? ਉਹਨੇ ਕਿਹਾ, ਹੋਵੇਗਾ, ਪਾਕ ਰੂਹ ਤੇਰੇ ਤੇ ਛਾਇਆ ਕਰੇਗੀ। ਹਾਲੇਲੂਇਆ। ਜੋ ਜਨਮੇਗਾ ਉਹ ਪਵਿੱਤਰ ਆ, ਤੂੰ ਨਾ ਘਬਰਾ। ਮਰੀਅਮ ਨੇ ਫਰਿਸ਼ਤੇ ਦਾ ਸੁਨੇਹਾ ਸੁਣ ਕੇ ਤੇ ਘਬਰਾ ਗਈ। ਹਾਲੇਲੂਇਆ। ਪਰ ਉਹਨੇ ਕਿਹਾ ਨਹੀਂ। ਯੂਸੁਫ ਨੇ ਸੁਣਿਆ, ਯੂਸੁਫ ਘਬਰਾ ਗਿਆ। ਕਹਿੰਦਾ, ਮੈਂ ਚੁੱਪ ਕੀਤੇ ਤਿਆਰ ਦਵਾਂਗਾ। ਸੁਪਨੇ ਦੇ ਦੁਆਰਾ ਦਰਸ਼ਨ ਪਾ ਕੇ, ਆਵਾਜ਼ ਨੂੰ ਸੁਣ ਕੇ, ਮਰੀਅਮ ਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਜੋ ਉਹਦੀ ਕੁੱਖ ਵਿੱਚ ਵਾ ਉਹ ਪਵਿੱਤਰ ਆਤਮਾ ਤੋਂ ਆ। ਐਵੇਂ ਧਰਮੀ ਨਹੀਂ ਗਿਣੇ। ਇੱਥੇ ਅਸੀਂ ਪ੍ਰਚਾਰ ਕਰਦੇ ਹਾਂ, ਕਿੰਨੇ ਦਾਸ ਦਾਸੀਆਂ, ਕਿੰਨੇ ਲੋਕ ਧਰਮ ਧਾਰਮਿਕ ਪ੍ਰਚਾਰ ਕਰਦੇ ਕਿ ਧਰਮੀ ਬਣੋ। ਕਿੰਨੇ ਜਣੇ ਮੰਨ ਲੈਂਦੇ ਆ? ਚੰਦ ਬੰਦੇ। ਯੂਸਫ ਨੇ ਸੁਪਨੇ ਦੁਆਰਾ ਹੀ ਗੱਲ ਸੁਣੀ ਆ। ਕਿੰਨਾ ਧਰਮੀ, ਐਵੇਂ ਥੋੜਾ ਚੁਣ ਲਿਆ ਉਹਨੂੰ।
ਯੂਸਫ ਨੇ ਸੁਪਨੇ ਦੁਆਰਾ ਹੀ ਗੱਲ ਸੁਣੀ ਆ ਪਰਮੇਸ਼ਵਰ ਦੀ, ਤੇ ਸੁਪਨੇ ਦੁਆਰਾ ਦੂਤ ਆਣ ਕੇ ਉਹਨੂੰ ਦੱਸ ਕੇ ਗਿਆ ਵੀ ਨਾ ਡਰ ਮਰੀਅਮ ਨੂੰ ਆਪਣੇ ਘਰ ਲਿਆਉਣ ਤੋਂ। ਤੇ ਸਾਰੇ ਹੀ ਉਹਨੇ ਗਿਲਵੇ ਸ਼ਿਕਵੇ ਉਸੇ ਵੇਲੇ ਛੱਡ ਦਿੱਤੇ ਆ। ਹਾਲੇਲੂਇਆ। ਮਰੀਅਮ ਨੂੰ ਜੋ ਦੂਤ ਨੇ ਕਿਹਾ ਕਿ ਨਾ ਡਰ, ਮਰੀਅਮ ਕਿਸੇ ਮਨੁੱਖ ਦੀ ਆਵਾਜ਼ ਸੁਣਨ ਤੋਂ ਮੁੜ ਕੇ ਨਹੀਂ ਡਰੀ। ਹਾਲੇਲੂਇਆ। ਐਵੇਂ ਥੋੜਾ ਚੁਣ ਲਿਆ ਉਹਨਾਂ ਨੇ। ਮਨ ਫਿਰਾਓ, ਪ੍ਰਭੂ ਦੇ ਹੋ ਜਾਓ, ਬਾਣੀ ਨਾਲ ਜੁੜੋ, ਬਾਣੀ ਪੜੋ ਤੇ ਬਾਣੀ ਤੁਹਾਡਾ ਮਾਰਗਦਰਸ਼ਨ ਕਰੇਗੀ ਕਿਸ ਰਾਹ ਤੇ ਚੱਲਣਾ, ਕਿੱਦਾਂ ਚੱਲਣਾ, ਕਿਉਂ ਚੱਲਣਾ, ਕਿੱਥੇ ਜਾਓਗੇ। ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਆਏ ਕਿੱਥੋਂ ਤੇ ਜਾਣਾ ਕਿੱਥੇ ਆ। ਸਾਡਾ ਦੱਸਣ ਵਾਲਾ, ਸੱਦਾ ਸੱਦਣ ਵਾਲਾ ਕਿੱਥੋਂ ਆਇਆ ਤੇ ਕਿੱਥੇ ਆ। ਆਦਿ ਵਿੱਚ ਸ਼ਬਦ ਸੀ। ਜਦੋਂ ਉਤਪਤ ਤੋਂ ਅਸੀਂ ਪੜ੍ਹਦੇ ਹਾਂ ਤਾਂ ਸ਼ਬਦ ਦੁਆਰਾ ਹੀ ਸਾਰਾ ਕੁਝ ਹੋਇਆ। ਪੜ੍ਹੀਏ ਜਰਾ ਉਤਪਤ ਪਹਿਲਾ ਅਧਿਆਇ। ਮੈਂ ਕਹਿੰਦਾ ਜੀਸਸ, ਹਾਲੇਲੂਇਆ। ਧੰਨਵਾਦ ਪਿਤਾ ਜੀ, ਪ੍ਰਭੂ ਯੀਸ਼ੂ ਜੀ ਤੁਹਾਡਾ ਧੰਨਵਾਦ। Hallelujah, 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 hallelujah. ਆਦਿ ਵਿੱਚ ਇਹ ਹੈਗਾ ਉਤਪਤ ਅਧਿਆਇ ਪਹਿਲਾ, ਸ੍ਰਿਸ਼ਟੀ ਦਾ ਵਰਣਨ। ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਧਰਤੀ ਨੂੰ ਉਤਪਤ ਕੀਤਾ। ਧਰਤੀ ਬੇਡੋਲ ਤੇ ਸੁੰਨੀ ਸੀ ਅਤੇ ਡੂੰਘਾਈਆਂ ਉੱਤੇ ਹਨੇਰਾ ਸੀ ਅਤੇ ਪਰਮੇਸ਼ਰ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ। ਪਰਮੇਸ਼ਰ ਨੇ ਆਖਿਆ ਕਿ ਚਾਨਣ ਹੋਵੇ ਤਾਂ ਚਾਨਣ ਹੋ ਗਿਆ। ਤਾਂ ਪਰਮੇਸ਼ਰ ਨੇ ਚਾਨਣ ਨੂੰ ਡਿੱਠਾ ਭਈ ਚੰਗਾ ਹੈ, ਅਤੇ ਉਸ ਨੇ ਅਤੇ ਪਰਮੇਸ਼ਰ ਨੇ ਚਾਨਣ ਨੂੰ ਹਨੇਰੇ ਤੋਂ ਵੱਖਰਾ ਕੀਤਾ। ਪਰਮੇਸ਼ਰ ਨੇ ਚਾਨਣ ਨੂੰ ਦਿਨ ਆਖਿਆ ਤੇ ਰਾ-, ਹਨੇਰੇ ਨੂੰ ਰਾਤ ਆਖਿਆ। ਸੋ ਸਾਂਝ ਤੇ ਸਵੇਰ ਪਹਿਲਾ ਦਿਨ ਹੋਇਆ। ਕਾਹਦੇ ਨਾਲ? ਲੀਕ ਮਾਰੀ ਕੋਈ? ਨਕਸ਼ਾ ਬਣਾਇਆ ਕੋਈ? ਸ਼ਬਦ, ਸ਼ਬਦ ਨਾਲ, ਬੋਲਣ ਨਾਲ। ਅੱਜ ਯੀਸ਼ੂ ਮਸੀਹ ਦੇ ਨਾਂ ਤੇ ਬੋਲਿਆ ਜਾਂਦਾ ਆ, ਆ ਕੰਮ ਹੋ ਜਾਏ। ਦੂਸਰੇ ਦਿਨ ਫਿਰ ਪਰਮੇਸ਼ਰ ਨੇ ਆਖਿਆ ਕਿ ਪਾਣੀਆਂ ਦੇ ਵਿਚਕਾਰ ਅੰਬਰ ਹੋਵੇ ਅਤੇ ਉਹ ਪਾਣੀਆਂ ਨੂੰ ਪਾਣੀਆਂ ਤੋਂ ਵੱਖਰਾ ਕਰੇ। ਸੋ ਪਰਮੇਸ਼ਵਰ ਨੇ ਅੰਬਰ ਨੂੰ ਬਣਾਇਆ ਅਤੇ ਅੰਬਰ ਦੇ ਹੇਠਲੇ ਪਾਣੀਆਂ ਨੂੰ ਅੰਬਰ ਦੇ ਉੱਪਰਲੇ ਅੰਬਰ ਨੂੰ ਬਣਾਇਆ ਤੇ ਅੰਬਰ ਦੇ ਹੇਠਲੇ ਪਾਣੀਆਂ ਨੂੰ ਅੰਬਰ ਦੇ ਉਤਲੇ ਪਾਣੀਆਂ ਤੋਂ ਵੱਖ ਕੀਤਾ।
ਜਲ ਸੇ
ਉਵੇਂ ਹੀ ਹੋ ਗਿਆ। ਤਾਂ ਸਾਂਝ ਤੇ ਸਵੇਰ ਦੂਜਾ ਦਿਨ ਹੋਇਆ। ਫਿਰ ਪਰਮੇਸ਼ਵਰ ਨੇ ਆਖਿਆ ਕਿ ਆਕਾਸ਼ ਦੇ ਹੇਠਲੇ ਪਾਣੀਆਂ ਵਿੱਚ ਇੱਕ ਥਾਂ ਹੋ ਜਾਣ, ਆਕਾਸ਼ ਦੇ ਹੇਠਲੇ ਪਾਣੀ ਇੱਕ ਥਾਂ ਹੋ ਜਾਣ, ਤਾਂ ਹੋ ਗਏ। ਖੁਸ਼ਕੀ ਦਿਸ ਪਈ ਅਤੇ ਉਵੇਂ ਹੀ ਹੋ ਗਿਆ। ਪਰਮੇਸ਼ਰ ਨੇ ਖੁਸ਼ਕੀ ਨੂੰ ਧਰਤੀ ਆਖਿਆ ਤੇ ਪਾਣੀਆਂ ਦੇ ਹੇਠਲੇ ਸਮੁੰਦਰ ਨੂੰ ਪਰਮੇਸ਼ਰ ਨੇ ਖੁਸ਼ਕੀ ਨੂੰ ਧਰਤੀ ਆਖਿਆ ਤੇ ਪਾਣੀਆਂ ਦੇ ਇਕੱਠ ਨੂੰ ਸਮੁੰਦਰ ਆਖਿਆ ਅਤੇ ਪਰਮੇਸ਼ਰ ਨੇ ਡਿੱਠਾ ਬਈ ਚੰਗਾ ਹੈ। ਫਿਰ ਪਰਮੇਸ਼ਰ ਨੇ ਆਖਿਆ ਕਿ ਧਰਤੀ ਘਾਹ ਨਾਲੇ ਬੀਜ ਵਾਲਾ ਸਾਗ ਪੱਤ ਅਤੇ ਫਲਦਾਰ ਬਿਰਛ ਉਗਾਵੇ, ਜਿਹੜੇ ਆਪੋ ਆਪਣੀ ਜਿੰਸ ਦੇ ਅਨੁਸਾਰ ਬੀ ਵਾਲਾ ਫਲ ਧਰਤੀ ਉੱਤੇ ਦੇਵੇ। ਉਵੇਂ ਹੀ ਹੋ ਗਿਆ। ਸੋ ਧਰਤੀ ਨੇ ਘਾਹ ਤੇ ਬੀ ਵਾਲਾ ਸਾਗ ਪੱਤਾ ਉਹਦੀ ਜਿੰਸ ਦੇ ਅਨੁਸਾਰ ਤੇ ਫਲਦਾਰ ਬਿਰਛ ਜਿਨ੍ਹਾਂ ਦੇ ਵਿੱਚ ਆਪੋ ਆਪਣੀ ਜਿੰਸ ਦੇ ਅਨੁਸਾਰ ਬੀ ਹੈ ਉਗਾਇਆ ਅਤੇ ਪਰਮੇਸ਼ਵਰ ਨੇ ਡਿੱਠਾ ਬਈ ਚੰਗਾ ਹੈ। ਸੋ ਸਾਂਝ ਤੇ ਸਵੇਰ ਤੀਜਾ ਦਿਨ ਹੋ ਗਿਆ। ਤਾਂ ਪਰਮੇਸ਼ਵਰ ਨੇ ਆਖਿਆ ਕਿ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ ਤਾਂ ਜੋ ਦਿਨ ਨੂੰ ਰਾਤ ਤੋਂ ਅੱਡ ਕਰਨ, ਨਾਲੇ ਉਹਨਾਂ ਨਾਲੇ ਉਹ ਨਿਸ਼ਾਨਾਂ ਤੇ ਰੁੱਤਾਂ ਤੇ ਦਿਨਾਂ ਤੇ ਵਰ੍ਹਿਆਂ ਲਈ ਹੋਣ।
ਹਾਂਜੀ।
ਸਾਰੇ ਆਕਾਸ਼ ਦੇ ਸਾਰੇ ਨਿਸ਼ਾਨ ਬਦਲ ਜਾਂਦੇ ਆ। ਗਰਮੀਆਂ ਨੂੰ ਹੋਰ ਸੈਣ ਤਾਰੇ ਦਿਖਦੇ ਆ, ਹੋਰ ਤਰੀਕੇ ਦੇ ਦਿਖਦੇ ਆ ਤੇ ਸਿਆਲ ਨੂੰ ਹੋਰ ਤਰੀਕੇ ਨਾਲ। ਸੂਰਜ ਸਿਆਲ ਨੂੰ ਪਹਿਲਾਂ ਡੁੱਬ ਜਾਂਦਾ ਤੇ ਗਰਮੀਆਂ ਨੂੰ ਬਾਅਦ ਚ। ਅਤੇ ਦਿਨ ਅਤੇ ਰਾਤ ਉੱਤੇ ਰਾਜ ਕਰਨ ਅਤੇ ਚਾਨਣ ਨੂੰ ਹਨੇਰੇ ਤੋਂ ਅੱਡ ਕਰਨ। ਤਾਂ ਪਰਮੇਸ਼ਰ ਨੇ ਡਿੱਠਾ ਵੀ ਚੰਗਾ ਹੈ। ਸੋ ਸਾਂਝ ਤੇ ਸਵੇਰ ਚੌਥਾ ਦਿਨ ਹੋ ਗਿਆ। ਇਸੇ ਤਰ੍ਹਾਂ ਉਹਨੇ ਛਿਆਂ ਦਿਨਾਂ ਦੇ ਵਿੱਚ ਇਹ ਸਾਰਾ ਕੁਝ ਕੀ ਕਰ ਦਿੱਤਾ? ਉਤਪੰਨ ਕਰ ਦਿੱਤਾ। ਤੇ ਫਿਰ ਉਹਨੇ ਵੇਖਿਆ ਕਿ ਸਾਰਾ ਕੁਝ ਕੀ ਆ? ਚੰਗਾ ਆ। ਤੇ ਜਦੋਂ ਸਾਰਾ ਕੁਝ ਚੰਗਾ ਵੇਖਿਆ ਤੇ ਫਿਰ ਉਹਨੇ ਮਨੁੱਖ ਨੂੰ ਬਣਾਇਆ ਤੇ ਪਰਮੇਸ਼ਵਰ ਨੇ ਡਿੱਠਾ ਕਿ ਇਹ ਸਭ ਕੁਝ ਚੰਗਾ ਆ। ਉਪਰੰਤ ਪਰਮੇਸ਼ਰ ਨੇ ਸਰਬੱਤ ਨੂੰ ਜਿਸ ਨੂੰ ਉਸਨੇ ਬਣਾਇਆ ਸੀ ਡਿੱਠਾ ਤੇ ਵੇਖੋ ਬਹੁਤ ਚੰਗਾ ਸੀ। ਸੋ ਸਾਂਝ ਤੇ ਸਵੇਰ ਛੇਵਾਂ ਦਿਨ ਹੋਇਆ। ਹਾਲੇਲੂਇਆ।
ਹਾਲੇਲੂਇਆ।
ਤੇ ਭਾਈ ਭੈਣੋ, ਜੋ ਕੁਝ ਵੀ ਸਾਡੀ ਅੱਖਾਂ ਵੇਖਦੀਆਂ ਤੇ ਸੁਣਦੀਆਂ, ਕੰਨ ਦੇਖਦੇ ਨੇ, ਅੱਖਾਂ ਵੇਖਦੀਆਂ ਨੇ, ਕੰਨ ਸੁਣਦੇ ਨੇ, ਉਹ ਸਾਰਾ ਪਰਮੇਸ਼ਰ ਨੇ ਸ਼ਬਦ ਨਾਲ ਉਤਪੰਨ ਹੋਇਆ। ਉਹ ਸ਼ਬਦ ਦੇਹਧਾਰੀ ਹੋਇਆ, ਰੂਹ ਤੇ ਸੱਚਾਈ ਨਾਲ ਭਰਪੂਰ ਹੋ ਕੇ, ਜਿਹਨੇ ਸਾਰੀ ਰਚਨਾ ਰਚੀ। ਕਿੰਨਾ ਪਲਾਨ ਆ, ਕਿੰਨਾ ਗਹਿਰਾ ਪਲਾਨ ਆ। ਅੱਜ ਤੱਕ ਜੋ ਕੁਝ ਇਹਨੇ ਬਣਾਇਆ ਤੇ ਉਸੇ ਤਰ੍ਹਾਂ ਹੀ ਆ। ਸਾਗ ਪੱਤ ਜੋ ਵੀ ਕੁਝ ਬੀਜ ਧਰਤੀ ਉੱਤੇ ਪਏ ਰਹਿੰਦੇ ਨੇ, ਅਸੀਂ ਜਿਹੜੇ ਅਸੀਂ ਬੀਜ ਵਰਤਣੇ ਉਹਨਾਂ ਨੂੰ ਸਟੋਰ ਕਰਦੇ ਆ, ਦਵਾਈਆਂ ਲਾਉਂਦੇ ਆ, ਪਰ ਕਦੀ ਜਿਹੜੇ ਘਾਹ ਦੇ ਬੀਜ ਨੇ ਜਾਂ ਹੋਰ ਜੜੀਆਂ ਬੂਟੀਆਂ ਦੇ ਬੀਜ ਨੇ, ਜਿਹੜੀਆਂ ਨਹਿਰ ਦੇ ਕੰਢੇ ਤੁਸੀਂ ਬਹੁਤ ਸਾਰੀਆਂ ਵੇਖ ਸਕਦੇ ਜੀ, ਉਹਨਾਂ ਦੇ ਉੱਤੋਂ ਦੀ ਡੰਗਰ ਪੰਛੀ ਪਰਿੰਦੇ ਵੀ ਲੰਘਦੇ ਰਹਿੰਦੇ ਆ, ਧੂਲ ਘੱਟਾ ਵੀ ਪਿਆ ਰਹਿੰਦਾ ਆ, ਪਰ ਜਦੋਂ ਹੀ ਉਹਨਾਂ ਦਾ ਸਮਾਂ ਆਉਂਦਾ ਆ ਤਾਂ ਉਹ ਆਪਣੇ ਆਪ ਹੀ ਉੱਗ, ਕਿਉਂਕਿ ਪਰਮੇਸ਼ਰ ਦਾ ਹੁਕਮ ਆ ਬੀਜ ਵਾਲਾ ਤੇ ਹਰ ਜਿੰਸ ਦੇ ਅਨੁਸਾਰ। ਹਾਲੇਲੂਇਆ। ਸੋ ਭਾਈ ਭੈਣੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਸ਼ਬਦ ਜਿਹੜਾ ਆਦਿ ਵਿੱਚ ਸੀ, ਮਰੀਅਮ ਦੇ ਦੁਆਰਾ ਕੀ ਹੋ ਗਿਆ ਆ? ਬਾਲਕ ਬਣਿਆ। ਯਿਸੂ ਬਾਲਕ ਚਰਨੀ ਵਿੱਚ ਆਇਆ ਤਾਂ ਇਹ ਪਹਿਲੀ ਮਰਦੁਮਸ਼ੁਮਾਰੀ ਸੀ ਜੋ ਸ਼ੂਰੀਆ ਦੇ ਹਾਕਮ ਦੇ ਕੁਰਨੇਲੀਅਸ ਦੇ ਸਮੇਂ ਵਿੱਚ ਕੀਤੀ ਗਈ। ਤਦੋਂ ਸਭ ਆਪੋ ਆਪਣੇ ਨਗਰ ਨੂੰ ਨਾਂ ਲਿਖਾਉਣ ਚੱਲੇ ਅਤੇ ਯੂਸਫ ਵੀ ਭਈ ਜੋ ਉਹ ਦਾਊਦ ਦੇ ਘਰਾਣੇ ਅਤੇ ਔਲਾਦ ਵਿੱਚੋਂ ਸੀ, ਗਲੀਲ ਦੇ ਨਾਸਰਤ ਨਗਰੋਂ ਯਹੂਦੀਆ ਵਿੱਚ ਦਾਊਦ ਦੇ ਨਗਰ ਨੂੰ ਜੋ ਬੈਤਲਹਮ ਕਹਾਉਂਦਾ ਹੈ ਗਿਆ। ਹਾਲੇਲੂਇਆ। ਕਿੱਥੇ ਗਿਆ?
ਹਾਲੇਲੂਇਆ।
ਬੈਤਲਹਮ ਵਿੱਚ ਗਿਆ। ਕਾਹਦੇ ਵਾਸਤੇ? ਨਾਮ ਦਰਜ ਕਰਾਉਣ ਵਾਸਤੇ। ਇਹ ਪਲਾਨ ਕਿਹਦਾ ਹੋਇਆ? ਇਹਨਾਂ ਨੇ ਜਾਣਾ ਨਹੀਂ ਉੱਥੇ, ਪਰ ਦਾਊਦ ਦੇ ਘਰਾਣੇ ਵਿੱਚੋਂ ਯੂਸਫ ਸੀ, ਮਰੀਅਮ ਸੀ। ਉੱਥੇ ਗੇ ਜਾਣ ਦਾ ਕਾਰਨ ਸੀ ਕਿ ਦਾਊਦ ਦਾ ਨਗਰ ਪਹਿਲਾਂ ਦਾਊਦ ਉੱਥੇ ਰਾਜ ਗੱਦੀ ਸੀ। ਦਾਊਦ ਨਾਲ ਪਰਮੇਸ਼ਰ ਨੇ ਵਾਅਦਾ ਕੀਤਾ ਸੀ ਕਿ ਮੈਂ ਤੇਰੀ ਰਾਜ ਗੱਦੀ ਸਦਾ ਅਟਲ ਸਦਾ ਅਟਲ ਰੱਖਾਂਗਾ ਔਰ ਕਦੀ ਵੀ ਮੈਂ ਇਹਨੂੰ ਛੱਡਾਂਗਾ ਨਹੀਂ, ਚੇਤੇ ਰੱਖਾਂਗਾ। ਪਿਤਾ ਪਰਮੇਸ਼ਰ ਨੇ ਆਪਣਾ ਰੂਪ ਵਟਾਇਆ ਔਰ ਜਦੋਂ ਧਰਤੀ ਤੇ ਆ ਗਏ ਤੇ ਆਣ ਕੇ ਤਲਵਾਰ ਨਹੀਂ ਚਲਾਈ, ਵਿਰੋਧ ਨਹੀਂ ਕੀਤਾ। ਮਨੁੱਖਾਂ ਨੇ ਸਮਝਿਆ ਕਮਜ਼ੋਰ ਵਾ, ਇਹਦਾ ਤਾਂ ਹੈ ਹੀ ਕੋਈ ਨਹੀਂ, ਇਹ ਛੱਡਿਆ ਹੋਇਆ ਵਾ, ਤਿਆਗਿਆ ਹੋਇਆ ਵਾ। ਪਰ ਉਹ ਰਾਜਿਆਂ ਦਾ ਰਾਜਾ ਸੀ ਤੇ ਮਨੁੱਖਾਂ ਨਾਲ ਕੀ ਕਰਦਾ ਸੀ? ਪਿਆਰ ਕਰਦਾ ਸੀ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਅਤੇ ਯੂਸਫ ਵੀ ਇਹ ਲਈ ਜੋ ਦਾਊਦ ਦੇ ਘਰਾਣੇ ਅਤੇ ਔਲਾਦ ਵਿੱਚੋਂ ਸੀ, ਗਲੀਲ ਦੇ ਨਾਸਰਤ ਨਗਰੋਂ ਯਹੂਦੀਆ ਵਿੱਚ ਦਾਊਦ ਦੇ ਨਗਰ ਨੂੰ ਜੋ ਬੈਤਲਹਮ ਕਹਾਉਂਦਾ ਹੈ ਗਿਆ, ਭਈ ਆਪਣੀ ਮੰਗ ਮਰੀਅਮ ਸਣੇ ਜੋ ਗਰਭਵਤੀ ਸੀ ਆਪਣਾ ਨਾਮ ਲਿਖਾਵੇ। ਅਤੇ ਇਉਂ ਹੋਇਆ ਕਿ ਉਹਨਾਂ ਦੇ ਉੱਥੇ ਹੁੰਦਿਆਂ ਮਰੀਅਮ ਦੇ ਜਨਨ ਦੇ ਦਿਨ ਪੂਰੇ ਹੋ ਗਏ ਅਤੇ ਉਹ ਆਪਣਾ ਜੇਠਾ ਪੁੱਤਰ ਜਣੀ ਅਤੇ ਉਸ ਨੂੰ ਕੱਪੜੇ ਵਿੱਚ ਲਪੇਟਿਆ ਕਿ ਖੁਰਲੀ ਵਿੱਚ ਰੱਖਿਆ, ਕਿਉਂ ਜੋ ਉਹਨਾਂ ਨੂੰ ਸਰਾਂ ਵਿੱਚ ਥਾਂ ਨਾ ਮਿਲਿਆ। ਹਾਲੇਲੂਇਆ। ਜਿੱਥੇ ਯੀਸ਼ੂ ਪੈਦਾ ਹੋਇਆ, ਦਾਊਦ ਦਾ ਉਹ ਤਖਤ ਸੀ, ਰਾਜ ਉੱਥੇ ਕਰੇਗਾ ਜੋ ਲਿਖਿਆ ਤਵੱਕਤ ਸੀ। ਤਵੱਕਤ ਦਾ ਸਮਾਂ, ਜਦੋਂ ਸਮਾਂ ਪੂਰਾ ਹੋਇਆ, ਗਲਾਤੀਆਂ ਦੀ ਪੱਤਰੀ ਪੜਾਂਗੇ ਚਾਰ ਦਾ ਚਾਰ, ਤੇ ਉੱਥੇ ਲਿਖਿਆ ਕਿ ਜਦੋਂ ਸਮਾਂ ਪੂਰਾ ਹੋਇਆ ਤੇ ਉਦੋਂ ਪਰਮੇਸ਼ਰ ਆਇਆ ਜਿਹਨੇ ਧਰਤੀ ਦੇ ਆਕਾਸ਼ ਨੂੰ ਬਣਾਇਆ।
ਮਨੁੱਖ ਨੂੰ ਆਪਣੇ ਸਰੂਪ ਤੇ ਆਪਣੇ ਵਰਗਾ ਤੇ ਆਪਣੇ ਹੱਥਾਂ ਨਾਲ ਬਣਾਇਆ। ਹਾਲੇਲੂਇਆ। ਆਪਣੇ ਵਰਗਾ, ਆਪਣੇ ਸਰੂਪ ਤੇ ਆਪਣੇ ਹੱਥਾਂ ਨਾਲ ਬਣਾਇਆ। ਉਹ ਰਚਨਾ ਰਚੀ ਜਿਹੜੀ ਅੱਜ ਤੱਕ ਸਲਾਮਤ ਆ। ਉਹ ਸੂਰਜ ਤੇ ਚੰਨ ਸਿਤਾਰੇ ਬਣਾਏ ਜਿਹੜੇ ਅੱਜ ਤੱਕ ਸਲਾਮਤ ਆ। Hallelujah, hallelujah, hallelujah.
hallelujah, Hallelujah,
ਭਾਈ ਭੈਣੋ, ਜੋ ਪਰਮੇਸ਼ਵਰ ਨੇ ਬਣਾਇਆ ਨਾ, ਉਹ ਉਹਨੂੰ ਕੋਈ ਵਿਗਾੜ ਨਹੀਂ ਸਕਦਾ। ਕੁਦਰਤ ਬਣਾਈ ਹੈ, ਦਿਨ ਬਣਾਇਆ, ਰਾਤ ਬਣਾਈ ਆ। ਕੋਈ ਇਹ 'ਚ ਮੈਨੇਜਮੈਂਟ ਹੈ ਜਿਹੜੀ ਆ, ਉਹ ਪਰਮੇਸ਼ਵਰ ਦੀ ਆ, ਕੋਈ ਇਹ 'ਚ ਇੰਟਰਫੇਅਰ ਨਹੀਂ ਕਰ ਸਕਦਾ। ਹਾਲੇਲੂਇਆ।
ਹਾਲੇਲੂਇਆ।
ਸਿਆਲ ਦਾ ਸਮਾਂ ਹੋ ਰਿਹਾ ਤੇ ਗਰਮੀਆਂ ਦਾ ਸਮਾਂ ਹੋ ਰਿਹਾ। ਭਾਈ ਭੈਣੋ, ਰੁੱਤਾਂ, ਦਿਨ, ਮਹੀਨੇ ਸਾਰਾ ਕੁਝ ਚੱਲਦਾ ਆ ਸਿਸਟਮ ਦੇ ਨਾਲ। ਇਹ ਕਿਸੇ ਮਨੁੱਖ ਨੇ ਨਹੀਂ ਬਣਾਇਆ, ਇਹ ਪਰਮੇਸ਼ਵਰ ਨੇ ਬਣਾਇਆ, ਜਿਹੜਾ ਧਰਤੀ ਤੇ ਆਇਆ, ਸਵਰਗ ਨੂੰ ਛੱਡਿਆ। ਧਰਤੀ ਉਹਦੇ ਪੈਰ ਰੱਖਣ ਦੀ ਚੌਂਕੀ ਹੈ ਤੇ ਸਵਰਗ ਉਹਦਾ ਸਿੰਘਾਸਣ ਆ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਨਾਸਰੀ ਦਾ ਧੰਨਵਾਦ, ਜਿਹਨੇ ਸਾਡੇ ਨਾਲ ਪਿਆਰ ਕੀਤਾ। ਕਾਹਦੇ ਵਾਸਤੇ ਆਇਆ ਪਰਮੇਸ਼ਰ? ਮੁਕਤੀ ਦਾ ਦਾਨ ਲੈ ਕੇ, ਮੁਕਤੀ ਦੇਣ ਵਾਸਤੇ। ਕਾਹਦੇ ਤੋਂ ਮੁਕਤੀ ਦੇਣੀ ਚਾਹੀਦੀ ਸੀ? ਬਿਮਾਰੀਆਂ ਤੋਂ, ਹੇਰਾਫੇਰੀ ਤੋਂ, ਨਿੰਦਿਆ ਤੋਂ, ਈਰਖਾ ਤੋਂ, ਵਿਰੋਧ ਕਰਨ ਤੋਂ, ਲੋਭ ਕਰਨ ਤੋਂ, ਹੰਕਾਰ ਤੋਂ। ਇਹ ਬੁਰੇ ਬੁਰੇ ਵਿਸ਼ੇ ਨੇ ਜਿਹੜੇ ਕੱਲ੍ਹ ਅਸੀਂ ਵੇਖਿਆ ਸੀ, ਬਹੁਤ ਸਾਰੇ ਬੁਰੇ ਬੁਰੇ ਵਿਸ਼ੇ ਜਿਹੜੇ ਸਾਨੂੰ ਲੱਗ ਜਾਂਦੇ ਨੇ, ਉਹ ਫਿਰ ਰੋਗ ਬਣ ਜਾਂਦੇ ਨੇ। ਪਰਮੇਸ਼ਵਰ ਪਿਤਾ ਪ੍ਰਭੂ ਯਿਸੂ ਨਾਸਰੀ ਦੁਨੀਆ ਨੂੰ ਬਚਾਉਣ ਵਾਸਤੇ ਆਏ, ਸਿੱਧੇ ਰਾਹ ਪਾਉਣ ਵਾਸਤੇ ਆਏ। ਤੇ ਉਹਨੇ ਕਿਹਾ, ਮੈਂ ਇਸ ਕਰਕੇ ਆਇਆ ਕਿ ਲੋਕ ਬਚਾਏ ਜਾਣ, ਜੀਵਨ ਪਾਉਣ। ਕਿੰਨੇ ਚਿਰ ਦਾ? ਸਦਾ ਦਾ ਜੀਵਨ, ਸਦਾ ਦਾ ਆਰਾਮ ਤੇ ਸਦਾ ਦਾ ਜੀਵਨ ਦੇਣ ਵਾਸਤੇ ਪ੍ਰਭੂ ਯਿਸੂ ਨਾਸਰੀ ਆਏ। ਉਸ ਦੇਸ਼ ਵਿੱਚ ਜਾਲੀ ਸਨ, ਉਸ ਦੇਸ਼ ਵਿੱਚ ਜਾਲੀ ਸਨ ਜੋ ਰੜ ਵਿੱਚ ਰਹਿੰਦੇ ਅਤੇ ਰਾਤ ਨੂੰ ਆਪਣੇ ਇੱਜੜ ਦੀ ਰਾਖੀ ਕਰਦੇ ਸਨ। ਦਿਨ ਨੂੰ ਉਹ ਜੰਗਲ ਵਿੱਚ ਭੇਡਾਂ ਚਾਰਦੇ ਸੀ ਤੇ ਰਾਤ ਨੂੰ ਉਹ ਜੰਗਲ ਤੋਂ ਬਾਹਰ ਰੜ ਵਿੱਚ ਆ ਜਾਂਦੇ ਸੀ ਤੇ ਉਹ ਦੁਆਲੇ ਦੁਆਲੇ ਬੈਠ ਜਾਂਦੇ ਸੀ ਆਪਣੀਆਂ ਭੇਡਾਂ ਦੇ, ਤੇ ਫਿਰ ਉੱਥੇ ਉਹਨਾਂ ਦੀ ਰਾਖੀ ਕਰਦੇ ਸੀ, ਕੋਈ ਸ਼ੇਰ ਬਘਿਆੜ ਉਹਨਾਂ ਨੂੰ ਰਾਤ ਨੂੰ ਚੁੱਕ ਕੇ ਨਾ ਲੈ ਜਾਵੇ। ਉਹ ਗੀਤ ਗਾਉਂਦੇ ਸੀ ਤੇ ਆਪਣਾ ਬੌਂਸਲੀਆਂ ਵਜਾ ਕੇ ਰਾਤ ਆਪਣੀ ਕੱਟਦੇ ਸੀ, ਕਿਉਂਕਿ ਜਾਗਦੇ ਰਹਿਣਾ ਪੈਂਦਾ ਸੀ। ਤਾਂ ਜਦੋਂ ਵੇਖਦੇ ਨੇ ਕਿ ਇੱਕ ਜੋਤ ਚਮਕੀ ਆ, ਪੜ੍ਹਦੇ ਹਾਂ ਆਪਾਂ, ਰਾਤ ਨੂੰ ਆਪਣੇ ਇੱਜੜ ਦੀ ਰਾਖੀ ਕਰਦੇ ਸਨ। ਪ੍ਰਭੂ ਦਾ ਇੱਕ ਦੂਤ ਉਹਨਾਂ ਦੇ ਕੋਲ ਆ ਖਲੋਤਾ ਤੇ ਪ੍ਰਭੂ ਦਾ ਤੇਜ ਉਹਨਾਂ ਦੇ ਚੁਫੇਰੇ ਚਮਕਿਆ ਤੇ ਉਹ ਬਹੁਤ ਹੀ ਡਰ ਗਏ। ਤਦ ਉਹ ਦੂਤ ਨੇ ਉਹਨਾਂ ਨੂੰ ਆਖਿਆ, ਨਾ ਡਰੋ, ਕਿਉਂ ਜੋ ਵੇਖੋ, ਮੈਂ ਤੁਹਾਨੂੰ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ ਜੋ ਸਾਰੀ ਪਰਜਾ ਦੇ ਲਈ ਹੋਵੇਗੀ। ਇਹ ਤੇ ਜਾਤੀ ਕਬੀਲੇ ਲਈ ਨਹੀਂ ਆ, ਇੱਕ ਜਾਤੀ ਕਬੀਲੇ ਲਈ ਪ੍ਰਭੂ ਯਿਸੂ ਨਹੀਂ ਆਇਆ, ਜੋ ਸਾਰੀ ਪਰਜਾ ਦੇ ਲਈ ਹੋਵੇਗੀ। ਪਰਜਾ ਪਰਮੇਸ਼ਰ ਦੀ ਆ। ਪਰਜਾ ਕਿਹਦੀ ਆ? ਪਰਜਾ ਪਰਮੇਸ਼ਰ ਦੀ ਆ। ਪਰਮੇਸ਼ਰ ਨੇ ਜਗਤ ਨੂੰ ਪਿਆਰ ਕੀਤਾ ਔਰ ਪਰਜਾ ਲਈ ਸਾਰਾ ਕੁਝ ਉਤਪੰਨ ਕੀਤਾ। ਪਰਜਾ ਪਰਮੇਸ਼ਵਰ ਦੀ, ਕਿਸੇ ਮਨੁੱਖ ਦੀ ਨਹੀਂ ਆ। ਹਾਲੇਲੂਇਆ। ਉਹ ਸਾਰੀ ਪਰਜਾ ਦੇ ਲਈ ਹੋਵੇਗੀ। ਤਦ ਦੂਤ ਨੇ ਉਹਨਾਂ ਨੂੰ ਆਖਿਆ, ਨਾ ਡਰੋ, ਕਿਉਂ ਜੋ ਵੇਖੋ, ਮੈਂ ਤੁਹਾਨੂੰ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ ਜੋ ਸਾਰੀ ਪਰਜਾ ਦੇ ਲਈ ਹੋਵੇਗੀ। ਭਈ ਦਾਊਦ ਦੇ ਨਗਰ ਵਿੱਚ ਅੱਜ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ, ਜਿਹੜਾ ਮਸੀਹ ਪ੍ਰਭੂ ਹੈ। ਬੋਲੋ ਆਮੀਨ। ਅਤੇ ਤੁਹਾਡੇ ਲਈ ਇਹ ਪਤਾ ਹੈ ਕਿ ਤੁਸੀਂ ਇੱਕ ਬਾਲਕ ਨੂੰ ਕੱਪੜੇ ਵਿੱਚ ਲਪੇਟਿਆ ਤੇ ਖੁਰਲੀ ਵਿੱਚ ਪਿਆ ਹੋਇਆ ਵੇਖੋਗੇ। ਤਾਂ ਇੱਕਦਮ ਸਵਰਗ ਦੀ ਫੌਜ ਦਾ ਇੱਕ ਜਥਾ ਉਹਨਾਂ ਦੇ ਉਸ ਦੇ ਨਾਲ ਹੋ ਕੇ ਪਰਮੇਸ਼ਰ ਦੀ ਉਸਤਤ ਕਰਦਾ ਤੇ ਕਹਿੰਦਾ ਸੀ, ਪਰਮ ਧਾਮ ਵਿੱਚ ਪਰਮੇਸ਼ਵਰ ਦੀ ਵਡਿਆਈ ਅਤੇ ਧਰਤੀ ਉੱਤੇ ਸ਼ਾਂਤੀ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਤੋਂ ਜਿਨ੍ਹਾਂ ਨਾਲ ਉਹ ਪ੍ਰਸੰਨ ਆ। ਸ਼ਾਂਤੀ ਉਹਨਾਂ ਲੋਕਾਂ ਵਿੱਚ, ਸ਼ਾਂਤੀ ਲੈ ਕੇ ਆਇਆ, ਪਰ ਲੋਕਾਂ ਉਹਨਾਂ 'ਚ ਸ਼ਾਂਤੀ ਆ ਜਿਹੜੇ ਉਹ ਜਿਨ੍ਹਾਂ ਤੋਂ ਉਹ ਪ੍ਰਸੰਨ ਵਾ, ਜਿਨ੍ਹਾਂ ਦੇ ਕੰਮ ਸਿੱਧੇ ਆ। ਜੋਥਾਨ ਨੇ ਆਪਣੇ ਹੱਥ ਸ਼ੁੱਧ ਕੀਤੇ। ਹਾਲੇਲੂਇਆ। ਤੇ ਜੋ ਜੋਥਾਨ ਬਲਵਾਨ ਹੋ ਗਿਆ। ਭਾਈ ਭੈਣੋ, ਸ਼ਾਂਤੀ ਉਹਨਾਂ ਲੋਕਾਂ 'ਚ ਜਿਨ੍ਹਾਂ ਤੋਂ ਪਰਮੇਸ਼ਰ ਪ੍ਰਸੰਨ ਹੋ। ਤੁਹਾਡੇ ਕੰਮ, ਤੁਹਾਡੀ ਸੋਚ, ਆਓ ਥੋੜਾ ਸਮਾਂ ਮਨਨ ਕਰਾਂਗੇ, ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ। ਪਰਮੇਸ਼ਰ ਪਿਤਾ ਪ੍ਰਭੂ ਯਿਸੂ ਨਾਸਰੀ ਜੀ, ਮੇਰੀ ਚਾਲ, ਮੇਰੇ ਵਿਚਾਰ, ਮੇਰੀ ਸੋਚ ਤੇ ਤੂੰ ਪ੍ਰਸੰਨ ਹੋ, ਤੈਨੂੰ ਪਸੰਦ ਹੋਵੇ। ਪ੍ਰਭੂ ਯਿਸੂ, ਮੇਰੀ ਨੀਤੀ ਜੋ ਮੈਂ ਬਣਾਉਂਦਾ ਆ ਆਪਣੇ ਪਰਿਵਾਰ ਲਈ, ਆਪਣੇ ਦੇਸ਼ ਲਈ, ਆਪਣੇ ਸਮਾਜ ਲਈ, ਆਪਣੇ ਪਿੰਡ ਨਗਰ ਲਈ, ਆਪਣੇ ਮੁਹੱਲੇ ਲਈ, ਆਪਣੇ ਚਰਚ ਲਈ, ਆਪਣੇ ਕਲੀਸਿਆ ਲਈ, ਉਹ ਨੀਤੀ ਜਿਹੜੀ ਆ ਤੈਨੂੰ ਪਸੰਦ ਹੋਵੇ, ਉਹਦੇ ਵਿੱਚ ਬਰਕਤ ਹੋਵੇ। ਪਿਤਾ ਪਰਮੇਸ਼ਰ ਪ੍ਰਭੂ ਯਿਸੂ ਦਾ ਵਚਨ ਆ ਕਿ ਧਰਤੀ ਉੱਤੇ ਸ਼ਾਂਤੀ ਉਹਨਾਂ ਲੋਕਾਂ 'ਚ। ਅਸੀਂ ਸ਼ਾਂਤੀ ਦੀ ਗੱਲ ਕੀਤੀ, ਮੁਕਤੀ ਦੀ ਗੱਲ ਕੀਤੀ ਆ।
ਤੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਕਹਿ ਰਿਹਾ, ਪਰਮ ਧਾਮ ਵਿੱਚ ਪਰਮੇਸ਼ਰ ਦੀ ਵਡਿਆਈ ਹੈ, ਧਰਤੀ ਉੱਤੇ ਸ਼ਾਂਤੀ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਨਾਲ ਉਹ ਪ੍ਰਸੰਨ ਆ। ਤੇ ਪ੍ਰਭੂ ਨੂੰ ਪ੍ਰਸੰਨ ਕਰਨ ਵਾਸਤੇ, ਕਿਤੇ ਮਨੁੱਖਾਂ ਨੂੰ ਪ੍ਰਸੰਨ ਕਰਨ ਵਾਸਤੇ ਨਹੀਂ, ਮਨੁੱਖ ਪ੍ਰਸੰਨ ਨਹੀਂ ਹੋ ਸਕਦੇ। ਹਾਲੇਲੂਇਆ। ਉਹ ਕੁਛ ਨਾ ਕੁਛ ਚਾਹੁੰਦੇ ਰਹਿੰਦੇ ਆ, ਕੁਛ ਨਾ ਕੁਛ ਉਹਨਾਂ ਦੀ ਅਭਿਲਾਸ਼ਾ ਵੱਧਦੀ ਰਹਿੰਦੀ ਆ। ਪਰਮੇਸ਼ਰ ਹੀ ਉਹਨਾਂ ਨੂੰ ਗਿਆਨ ਦੇਵੇ ਤੇ ਪਰਮੇਸ਼ਰ ਹੀ ਉਹਨਾਂ ਤੇ ਕਿਰਪਾ ਕਰੇ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯਿਸੂ ਮਸੀਹ, ਤੁਹਾਡੀ ਨੀਤੀ ਤੋਂ, ਤੁਹਾਡੀ ਸੋਚ ਤੋਂ, ਮੇਰੀ ਸੋਚ ਤੋਂ, ਮੇਰੇ ਖਿਆਲਾਂ ਤੋਂ, ਮੇਰੇ ਤੁਰਨ ਤੋਂ, ਮੇਰੇ ਬੋਲਣ ਤੋਂ, ਮੇਰੇ ਉੱਠਣ ਤੋਂ, ਮੇਰੇ ਸੁਣਨ ਤੋਂ ਪਰਮੇਸ਼ਰ ਪ੍ਰਸੰਨ ਹੋਵੇ। ਮੇਰੇ ਸ਼ਬਦਾਂ ਤੋਂ ਦੂਸਰਿਆਂ ਨੂੰ ਤਰੱਕੀ ਮਿਲੇ, ਮੇਰੇ ਦੋ ਸ਼ਬਦ ਬੋਲਣ ਨਾਲ ਦੂਜਿਆਂ ਨੂੰ ਸ਼ਾਂਤੀ ਮਿਲੇ, ਕਿਉਂਕਿ ਪਰਮੇਸ਼ਰ ਨੇ ਦੂਜਿਆਂ ਦੇ ਲਈ ਆਪਣਾ ਜੀਵਨ ਜਿਹੜਾ ਹੈ ਉਹ ਦੇ ਦਿੱਤਾ। ਹਾਲੇਲੂਇਆ। ਉਹਨੇ ਉਹਨੇ ਆਪਣੇ ਮਾਰਨ ਵਾਲਿਆਂ ਨੂੰ ਵੀ ਮਾਫ ਕੀਤਾ, ਉਹਨੇ ਆਪਣੇ ਚਾਹਣ ਵਾਲਿਆਂ ਨੂੰ ਬਰਕਤਾਂ ਦਿੱਤੀਆਂ, ਉਹਨੇ ਆਪਣੇ ਪਿੱਛੇ ਆਉਣ ਵਾਲਿਆਂ ਨੂੰ ਕਿਹਾ ਕਿ ਤੁਸੀਂ ਕਦੀ ਹਨੇਰੇ ਵਿੱਚ ਨਹੀਂ ਹੋਵੋਗੇ, ਤੁਸੀਂ ਚਾਨਣ ਵਿੱਚ ਹੋਵੋਗੇ। ਪ੍ਰਭੂ ਯਿਸੂ ਮਸੀਹ ਦਾ ਚਾਨਣ ਸਾਡੇ ਜੀਵਨ ਦੇ ਵਿੱਚ ਚਮਕੇ। Hallelujah. Praise the Lord, praise the Lord. Hallelujah. Thank you Father. ਪਵਿੱਤਰ ਆਤਮਾ ਜੀ ਤੁਹਾਡਾ ਧੰਨਵਾਦ, ਪਵਿੱਤਰ ਆਤਮਾ ਜੀ ਤੁਹਾਡਾ ਧੰਨਵਾਦ, ਪਵਿੱਤਰ ਆਤਮਾ ਜੀ ਤੁਹਾਡਾ ਧੰਨਵਾਦ, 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 ਧੰਨਵਾਦ ਦੀ ਭੇਟ ਲੈ ਕੇ ਸੁਬਾਹ ਸਵੇਰੇ ਤੇਰੇ ਚਰਨਾਂ ਵਿੱਚ ਆਏ ਆ ਪ੍ਰਭੂ ਜੀ। ਆਪਣੇ ਬਾਲ ਬੱਚਿਆਂ ਨੂੰ ਯਾਦ ਕਰਦੇ ਆ, ਆਪਣੇ ਭੈਣ ਭਰਾਵਾਂ ਨੂੰ ਯਾਦ ਕਰਦੇ, ਦੇਸ਼ ਨੂੰ ਯਾਦ ਕਰਦੇ ਆ ਪ੍ਰਭੂ। ਇਹ ਪ੍ਰਭੂ ਰਿਸ਼ਤੇ ਨਾਤੇ, ਭੈਣ ਭਰਾਵਾਂ, ਦੋਸਤਾਂ, ਮਿੱਤਰਾਂ ਤੇ ਨਗਰ, ਕਲੀਸਿਆ, ਚਰਚ ਤੇ ਤੇਰੀ ਦਇਆ ਰਵੇ, ਦਇਆ ਰਵੇ। Hallelujah, hallelujah, hallelujah. ਨਿਰਬੁੱਧਾਂ ਨੂੰ ਬੁੱਧ ਦੇ ਪ੍ਰਭੂ ਜੀ, ਨਿਰਬਲਾਂ ਨੂੰ ਬਲ ਦੇ, ਨਿਮਾਣਿਆਂ ਨੂੰ ਮਾਣ ਬਖਸ਼। ਜਿਨ੍ਹਾਂ ਨੂੰ ਕੋਈ ਪਿਆਰ ਨਹੀਂ ਕਰਦਾ, ਪ੍ਰਭੂ ਯੀਸ਼ੂ ਕਹਿੰਦਾ ਮੈਂ ਤੁਹਾਨੂੰ ਪਿਆਰ ਕਰਦਾ ਆ, ਉਹ ਮੇਰੇ ਕੋਲ ਥੱਕੇ ਹੋਏ ਹੋ, ਭਾਰ ਦੱਬੇ ਹੋਏ ਹੋ, ਮੈਂ ਤੁਹਾਨੂੰ ਆਰਾਮ ਦੇਵਾਂਗਾ, ਵਾਅਦਾ ਕਰਦਾ ਆ ਪਿਤਾ ਪਰਮੇਸ਼ਰ। ਪਿਤਾ ਪ੍ਰਭੂ ਯੀਸ਼ੂ ਦਾ ਪਿਆਰ, ਉਹਦੀ ਕਿਰਪਾ, ਉਹਦੀ ਦਇਆ ਸਾਡੇ ਸਭ ਦੇ ਨਾਲ ਰਵੇ। ਥੋੜਾ ਸਮਾਂ ਮਨਨ ਕਰੋ, ਮਨਨ ਕਰੋ। ਪਿਤਾ ਮੈਂ ਤੇਰੇ ਦੱਸੇ ਮਾਰਗ ਤੇ ਚੱਲਣਾ ਚਾਹੁੰਦਾ, ਚੱਲਣੀ ਚਾਹੁੰਦਾ ਹੀ ਹਾਂ। ਪਿਤਾ ਪਰਮੇਸ਼ਰ ਦਇਆ ਕਰ, ਕਿਰਪਾ ਕਰ, ਮੈਨੂੰ ਬਲ ਦੇ, ਮੈਨੂੰ ਬੁੱਧ ਦੇ, ਮੈਨੂੰ ਸਮਝ ਦੇ, ਮੈਨੂੰ ਤੇ ਮੇਰੇ ਪਰਿਵਾਰ ਨੂੰ ਆਸ਼ੀਸ਼ ਕਰ ਪਿਤਾ। ਅੱਜ ਦੇ ਦਿਨ ਦੀਆਂ ਬਰਕਤਾਂ ਨੇ ਹਾਸਲ ਕਰਨ ਦੀ ਤਾਕਤ ਦੇ, ਹਾਸਲ ਕਰਨ ਦੀ ਤਾਕਤ ਦੇ। ਦੁਖੀਆਂ ਤੇ, ਲਾਚਾਰਾਂ ਤੇ, ਬਿਮਾਰਾਂ ਤੇ, ਕਮਜ਼ੋਰਾਂ ਤੇ, ਪਰੇਸ਼ਾਨਾਂ ਤੇ, ਬਹੁ ਪਾਦਰੀਆਂ, ਬਿਸ਼ਪਾਂ, ਫਾਦਰਾਂ ਤੇ, ਪ੍ਰਭੂ ਯਿਸੂ ਆਰਾਧਕਾਂ ਤੇ, ਪ੍ਰਚਾਰਕਾਂ ਤੇ ਪ੍ਰਭੂ ਯਿਸੂ ਮਸੀਹ ਤੇਰੀ ਦਇਆ ਹੋ ਜਾਏ ਪਿਤਾ ਪਰਮੇਸ਼ਵਰ। ਪ੍ਰਭੂ ਦੂਰ ਨੇੜੇ ਪਿਤਾ ਪਰਮੇਸ਼ਵਰ, ਦੇਸਾਂ ਵਿਦੇਸ਼ਾਂ 'ਚ ਬੱਚੇ ਪ੍ਰਭੂ, ਬਜ਼ੁਰਗ, ਨੌਜਵਾਨ ਪ੍ਰਭੂ, ਅਧਿਕਾਰੀ ਪਿਤਾ ਪਰਮੇਸ਼ਰ, ਫੌਜੀ ਵੀਰ, ਉਹਨਾਂ ਸਾਰਿਆਂ ਤੇ ਪ੍ਰਭੂ, ਉਹਨਾਂ ਦੇ ਪਰਿਵਾਰਾਂ, ਬੱਚਿਆਂ ਤੇ ਤੇਰੀ ਦਇਆ ਹੋਵੇ ਪਿਤਾ ਪਰਮੇਸ਼ਵਰ। ਠੰਡ ਦੇ ਮੌਸਮ ਵਿੱਚ ਮਜ਼ਦੂਰ ਪ੍ਰਭੂ ਜੀ ਜਿਹੜੇ ਕੰਮ ਧੰਦਾ ਕਰਦੇ ਨੇ ਪਿਤਾ ਪਰਮੇਸ਼ਵਰ, ਦੇ ਸਰੀਰ ਵਿੱਚ ਬਲ ਦੇ ਪਿਤਾ ਪਰਮੇਸ਼ਰ, ਤਾਂ ਜੋ ਉਹ ਆਪਣੇ ਕੰਮ ਵਿੱਚ ਸਫਲ ਰਹਿਣ ਔਰ ਤੈਨੂੰ ਸ਼ੁਕਰਾਨਾ ਕਰਨ ਪਿਤਾ, ਆਪਣੇ ਜ਼ਿੰਮੇਵਾਰੀਆਂ ਨੂੰ ਪੂਰੀਆਂ ਕਰਕੇ ਤੇਰਾ ਸ਼ੁਕਰਾਨਾ ਕਰਨ। ਅੱਜ ਮੈਂ ਤੇਰੇ ਵੱਲ ਹੱਥ ਉਠਾਉਣਾ ਪਿਤਾ, ਸਾਰੀ ਮਨੁੱਖ ਜਾਤੀ ਵਾਸਤੇ, ਹਰੇਕ ਨੂੰ ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰੀਆਂ ਕਰਨ ਦੀ ਬਰਕਤ ਦੇ। ਹਰੇਕ ਆਪਣੀ ਜ਼ਿੰਮੇਵਾਰੀ ਨੂੰ ਪੂਰੀਆਂ ਕਰੇ, ਹਰੇਕ ਆਪਣੀ ਜ਼ਿੰਮੇਵਾਰੀ ਨੂੰ ਪੂਰੀਆਂ ਕਰੇ ਤੇ ਜ਼ਿੰਮੇਵਾਰੀ ਨੂੰ ਪੂਰੀਆਂ ਕਰਕੇ ਤੈਨੂੰ ਧੰਨਵਾਦ ਕਰੇ ਕਿ ਰੱਬਾ ਤੂੰ ਮੇਰੀ ਮਦਦ ਕੀਤੀ ਤੇ ਅੱਜ ਮੈਂ ਆਪਣੀ ਜ਼ਿੰਮੇਵਾਰੀਆਂ ਨੂੰ ਪੂਰੀਆਂ ਕੀਤਾ ਆ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯੀਸ਼ੂ, ਤੇਰੀ ਦਇਆ, ਤੇਰੀ ਕਿਰਪਾ ਪਿਤਾ ਪਰਮੇਸ਼ਰ ਸੁਣਨ ਵਾਲਿਆਂ ਤੇ ਚਾਹਣ ਵਾਲਿਆਂ ਤੇ ਹੋਵੇ ਔਰ ਵੱਡੀ ਵਡਿਆਈ ਹੋਵੇ। ਪਿਤਾ ਪਰਮੇਸ਼ਰ ਤੇਰੀ ਧਰਤੀ ਦੇ ਆਕਾਸ਼ ਦੇ ਮਾਲਕ, ਸਾਡੇ ਤੇ ਵੀ ਤੁਹਾਡੀ ਦਇਆ ਦੀ ਨਿਗਾਹ ਰਵੇ। ਬਾਲ ਬੱਚੇ, ਬਜ਼ੁਰਗ, ਨਗਰ, ਕਲੀਸਿਆ, ਚਰਚ, ਅੱਜ ਦਾ ਦਿਨ ਤੁਹਾਡੇ ਹੱਥਾਂ ਵਿੱਚ। ਅੱਜ ਦਿਨ ਦੀਆਂ ਬਰਕਤਾਂ ਨੇ ਹਾਸਲ ਕਰਨ ਦੀ ਤਾਕਤ ਬਖਸ਼ੋ। ਪਿਛਲੇ ਜੀਵਨਾਂ ਵਿੱਚ ਸੰਭਾਲ ਕੇ ਰੱਖਿਆ, ਧੰਨਵਾਦ ਕਰਦੇ। ਤੁਹਾਡੀ ਬਾਣੀ ਨੂੰ ਪੜ੍ਹਿਆ ਜਿਹਨੇ ਇਹ ਦੱਸਿਆ ਕਿ ਸ਼ਾਂਤੀ ਉਹਨਾਂ ਲੋਕਾਂ ਵਿੱਚ, ਕਿਉਂਕਿ ਸ਼ਾਂਤੀ ਧਰਤੀ ਤੇ ਹੈ ਪਰ ਉਹਨਾਂ ਲੋਕਾਂ 'ਚ ਜਿਨ੍ਹਾਂ ਤੋਂ ਤੂੰ ਪ੍ਰਸੰਨ ਆ। ਪ੍ਰਭੂ, ਐਸੀ ਚਾਲ ਚੱਲਣ ਵਾਸਤੇ, ਐਸੀ ਪਿਤਾ ਪਰਮੇਸ਼ਰ ਸੋਚ ਰੱਖਣ ਵਾਸਤੇ, ਐਸੇ ਖਿਆਲ ਰੱਖਣ ਵਾਸਤੇ, ਐਸੇ ਪ੍ਰਭੂ ਸ਼ਬਦ ਬੋਲਣ ਵਾਸਤੇ ਅਨੁਗ੍ਰਹਿ ਤੇ ਕਿਰਪਾ ਦੇ ਜੋ ਤੈਨੂੰ ਪਸੰਦ ਹੋਣ। ਔਰ ਪ੍ਰਭੂ ਧਰਤੀ ਤੇ ਸ਼ਾਂਤੀ ਸਾਡੇ ਜੀਵਨਾਂ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ, ਸਾਡੇ ਕੰਮਾਂ ਧੰਦਿਆਂ, ਸਰੀਰ ਆਤਮਾ ਦੇ ਵਿੱਚ ਬਣੀ ਰਵੇ ਤੇ ਵਧਦੀ ਜਾਵੇ, ਵਧਦੀ ਜਾਵੇ, ਵਧਦੀ ਜਾਵੇ, ਵਧਦੀ ਜਾਵੇ। ਯੀਸ਼ੂ ਮਸੀਹ ਦੇ ਸਮਰੱਥੀ ਨਾਮ ਚ ਮੰਗਦੇ ਹਾਂ, ਆਮੀਨ। ਹੁਣ ਦੀ ਰੂਹ ਪਾਕ, ਮੁਹੱਬਤ, ਰਫਾਕਤ, ਸੰਗਤ ਤੇ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਣ ਵਾਲੇ ਤਮਾਮ ਮੁਕੱਦਸਾਂ ਦੇ ਨਾਲ ਤੇ ਸਾਥ ਸਾਥ ਹੁੰਦੀ ਰਹੇ। ਆਮੀਨ। Hallelujah, Hallelujah, Hallelujah.
Hallelujah. Hallelujah.
Hallelujah.
ਸਭ ਕੋ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you. Good morning. Have a nice day.